ਅੰਮ੍ਰਿਤਸਰ ਨਗਰ ਨਿਗਮ ਕਮਿਸ਼ਨਰ ਦੀਆਂ ਹਦਾਇਤਾਂ ਤੇ ਸਵੱਛਤਾ ਅਭਿਆਨ ਤਹਿਤ ਚੌਦਾਂ ਸਤੰਬਰ ਤੋਂ ਦੋ ਅਕਤੂਬਰ ਤੱਕ ਸਵੱਛ ਅਭਿਆਨ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਚੀਫ ਸੈਨੇਟਰੀ ਇੰਸਪੈਕਟਰ ਵਿਜੇ ਗਿੱਲ ਦੀ ਅਗਵਾਈ ਵਿੱਚ ਸਕੂਲ ਦੇ ਬੱਚਿਆਂ ਨਾਲ ਮਹਾਨ ਸਿੰਘ ਗੇਟ ਤੋਂ ਰੈਲੀ ਸ਼ੁਰੂ ਕੀਤੀ ਗਈ ਅਤੇ ਮਹਾਨ ਸਿੰਘ ਗੇਟ ਤੇ ਆ ਕੇ ਸਮਾਪਤ ਹੋਈ। ਇਸ ਮੌਕੇ ਚੀਫ ਸੈਨੇਟਰੀ ਇੰਸਪੈਕਟਰ ਵਿਜੇ ਗਿੱਲ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਲੋਕ ਆਲੇ ਦੁਆਲੇ ਦੀ ਸਫਾਈ ਰੱਖਣ।
ਅਸੀਂ ਭਵਿੱਖ ਸਾਡਾ ਅੱਛਾ ਰਹੇਗਾ, ਸੁਰੱਖਿਅਤ ਰਹੇਗਾ, ਤਾਂ ਅਸੀਂ ਅਸੀਂ ਗਰੋ ਕਰ ਪਾਵਾਂਗੇ। ਤੇ ਅੱਜ ਮਿਊਨਿਸਪਲ ਕਾਰਪੋਰੇਸ਼ਨ ਦੀ ਅ, ਨਾਲ ਮਿਲ ਕੇ ਜਗਤ ਜੋਤੀ ਸਕੂਲ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਸਵੱਛਤਾ ਜਿਹੜੀ ਹੈ ਸਾਡੇ ਲਈ ਹੈ। ਅਗਰ ਸਵੱਛ ਭਾਰਤ ਹੋਏਗਾ ਤਾਂ ਹੀ ਸਵਸਥ ਭਾਰਤ ਹੋਏਗਾ। ਤੇ ਅੱਜ ਬੱਚਿਆਂ ਨੇ ਬੜਾ ਅੱਛਾ ਅ, ਰੈਲੀ ਵੀ ਕੀਤੀ ਹੈ ਤੇ ਲੋਕਾਂ ਨੂੰ ਅਵੇਅਰ ਕੀਤਾ ਹੈ ਕਿ ਆਪਣੀ ਸਵੱਛਤਾ ਲਈ ਘੱਟੋ ਘੱਟ ਚੌਵੀ ਘੰਟੇ 'ਚ ਅੱਧਾ ਇੱਕ ਘੰਟਾ ਜ਼ਰੂਰ ਨਿਕਾਲਣ ਆਸ-ਪਾਸ ਦੀ ਸਫਾਈ ਲਈ। ਅਗਰ ਸਾਰੇ ਆਪਣੀ ਜ਼ਿੰਮੇਵਾਰੀ ਪੂਰੀ ਕਰਨ ਤੇ ਬੜਾ ਅੱਛਾ ਲੱਗੇਗਾ।
ਸਾਡੇ ਪੀਐਮਆਈਡੀਸੀ ਵੱਲੋਂ ਜਿਹੜੇ ਪ੍ਰੋਗਰਾਮ ਆਰਗੇਨਾਈਜ਼ ਕੀਤੇ ਗਏ, ਚੌਦਾਂ ਤਰੀਕ ਤੋਂ ਗਾਂਧੀ ਜਯੰਤੀ ਦੋ ਅਕਤੂਬਰ ਤੱਕ ਅਸੀਂ ਇਹ ਪ੍ਰੋਗਰਾਮ ਕਰਨੇ ਆ, ਜਿਹਦੇ ਵਿੱਚ ਸਵੱਛਤਾ ਹੀ ਸੇਵਾ ਇਸ ਦਾ ਪ੍ਰੋਗਰਾਮ ਦਾ ਨਾਂ ਰੱਖਿਆ ਗਿਆ। ਤੇ ਇਹਦੇ ਵਿੱਚ ਅਸੀਂ ਸਾਫ਼ ਸਫਾਈ ਨਾਲ ਰਿਲੇਟਿਡ ਹੀ ਪ੍ਰੋਗਰਾਮ ਕਰਨੇ, ਜਿਵੇਂ ਰੈਲੀ ਕੱਢਣੀ ਆ।
ਅੱਜ ਇੱਕ ਚੌਦਾਂ ਸਤੰਬਰ ਤੋਂ ਪ੍ਰੋਗਰਾਮ ਸਾਰੇ ਪੰਜਾਬ 'ਚ ਸਵੱਛਤਾ ਹੀ ਸੇਵਾ ਇਸ ਪ੍ਰੋਗਰਾਮ ਦਾ ਨਾਂ ਆ, ਉਹ ਸ਼ੁਰੂ ਹੋ ਰਿਹਾ, ਜਿਹੜਾ ਕਿ ਮਹਾਤਮਾ ਗਾਂਧੀ ਦੀ ਜਯੰਤੀ ਦੋ ਅਕਤੂਬਰ ਤੱਕ ਚੱਲਣਾ ਪ੍ਰੋਗਰਾਮ। ਇਹ ਮਾਨਯੋਗ ਪੀਐਮਆਈਡੀਸੀ ਦੀ ਗਾਈਡਲਾਈਨਸ ਔਰ ਕਮਿਸ਼ਨਰ ਸਾਹਿਬ ਜੀ ਦੇ ਹਦਾਇਤਾਂ ਅਨੁਸਾਰ ਅੱਜ ਦੀ ਸ਼ੁਰੂਆਤ ਪ੍ਰੋਗਰਾਮ ਦੀ ਕੀਤੀ ਗਈ।